ਇਟਲੀ ਵੱਲੋਂ ਜੇ ਸ਼ੀਰਾ ਮਟੋਟੇ ਵਾਲਾ ਇੱਕ ਜੱਫਾ ਲਾਵੇ ਤੇ 500 ਦਿੱਤਾ ਜਾਣਾ ਮੰਨੇ ਇਟਲੀ ਵੱਲੋਂ।
ਮੰਨੇ ਇਟਲੀ ਵੱਲੋਂ ਕਹਿੰਦੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। 500 ਦੇ ਮਟੋਟੇ ਦਾ ਸ਼ੀਰਾ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਮਿਆਂਦ ਵਾਲੇ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ ਕਾਕੇ ਨੇ ਕਹਿੰਦੇ ਆਓ ਸਿਰੇ ਦੇ ਜੱਫਾ ਲਾਇਆ ਹੋਇਆ ਆਪਣੀ ਟੀਮ ਦੇ ਲਈ, ਕਹਿੰਦੇ ਧੰਨ ਧੰਨ ਕਰਵਾਈ ਹੋਈ ਹੈ। ਇਹਦਾ ਮਿਆਂਦ ਪਿੰਡ ਆ ਕਹਿੰਦੇ। ਆਓ, ਆਓ, ਆਓ। ਦੀਪਕ ਪਾਉਂਦਾ ਮੇਰੇ ਵੀਰੋ, ਦੀਪਕ ਸ਼ੇਰੋਂ ਵਾਲਾ ਅਗਲੀ ਰੇਡ।
ਉਧਰ ਇਸ ਸਮੇਂ ਦੀਪਕ ਸ਼ੇਰੋਂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਠਿੰਡੇ ਵਾਲਾ ਕਹਿੰਦੇ ਜੀਤ ਤਿਆਰ ਹੈ। ਇਹ ਟੀਮ ਕਹਿੰਦੇ ਤਾਜਪੁਰ ਦੀ ਹੈ, ਹਰਿਆਣੇ ਵਾਲੇ ਮੁੰਡੇ। ਪਰ ਨੰਬਰ ਦੇਖੋ ਰੇਡਰ ਦੀ ਟੀਮ, ਦਤਾਨ ਦੀ ਟੀਮ ਦਾ ਜਾਫੀ ਜਿਹੜਾ ਵੀ ਹੁਣ ਤੋਂ ਜੱਫਾ ਲਾਊ, 500 ਦਿੱਤਾ ਜਾਣਾ ਹੈ। ਜੱਗੀ ਨਾਲ ਦਾ ਪਿਆਰ ਕਹਿੰਦੇ ਰਾਮ ਦੀਏ ਗੁੱਜਰ ਦੇ ਨਾਲ ਹੈ। ਆਹ ਦੇਖੋ ਕਹਿੰਦੇ ਕਬੱਡੀ ਪਈ ਹੋਈ ਹੈ ਤੇ ਟੱਚ ਕਹਿੰਦੇ ਵੇਦਨਾ ਵਾਲੇ ਵਿੱਕੀ ਨੂੰ ਵੱਜਿਆ ਹੈ।
ਨੰਬਰ ਤਿਆਰ ਬਰ ਤਿਆਰ ਹੈ। ਪਹਿਲੀ ਰੇਡ ਦੇ ਉੱਤੇ ਕੌਣ? ਹੁਣ ਥੋਰੀ ਤਿਆਰ ਹੈ, ਕੋਟਲੇ ਜੀਤ ਤਿਆਰ ਹੈ। ਭੌਂਦੜ ਦੇ ਕਹਿੰਦੇ ਲਾਲੇ ਦੀਆਂ ਗੱਲਾਂ। ਆਹ ਭੌਂਦੜ ਪਿੰਡ ਦਾ ਕਹਿੰਦੇ ਭੌਂਦੜ ਬਾਸ ਪਿੰਡ ਆ ਰਤੀਏ ਦੇ ਲਾਗੇ ਮੁੰਡੇ ਦਾ। ਇਹ ਹੈ ਲਾਲਾ ਕਹਿੰਦੇ ਨੌਜਵਾਨ, ਜਿਸ ਨੌਜਵਾਨ
ਸਾਹਿਬ ਸਿੰਘ ਜੀ, ਕ੍ਰਿਸ਼ਨ ਜੀ ਔਰ ਮੰਗਲ ਸਿੰਘ ਜੀ।
ਸਰਦਾਰ ਜਸ਼ਨਪ੍ਰੀਤ ਸਿੰਘ ਜੀ ਸਾਡੇ ਪਠਾਨ ਮਾਜਰੇ ਦਾ ਮੁੱਖ ਮਹਿਮਾਨ ਸਾਹਿਬ ਟੀਮਾਂ ਨਾਲ ਜਾਣ ਪਹਿਚਾਣ ਕਰ ਰਹੇ ਨੇ। ਉਹਨਾਂ ਦੇ ਨਾਲ ਸਮੁੱਚੇ ਸਾਡੇ ਇਲਾਕੇ ਦੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਤੇ ਸਮੁੱਚੇ ਕਲੱਬ ਦੀ ਟੀਮ ਹੈ। ਮੈਂ ਇੱਕ ਵਾਰੀ ਫੇਰ ਸਰਦਾਰ ਜਸ਼ਨਪ੍ਰੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਨਾਲ ਪਹੁੰਚੇ ਹੋਏ ਸਮੁੱਚੇ ਸਾਥੀਆਂ ਦਾ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਕਬੱਡੀ ਕੱਪ ਤੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ।
ਪੁੱਜੇ ਹੋਏ ਮੇਰੇ ਵੀਰ ਪਠਾਨ ਮਾਜਰਾ ਸਾਹਿਬ ਔਰ ਨਾਲ ਬਾਈ ਗੁਰਮੀਤ ਸਿੰਘ ਜੀ ਸਰਪੰਚ ਸਾਹਿਬ, ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਸਾਰੇ ਦੇ ਕਹਿੰਦੇ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ ਮਿੱਤਰੋ।
ਦੂਜਾ ਪ੍ਰਾਈਜ਼ 51,000, ਜਿਹੜੇ ਬੈਸਟ ਹੋਣਗੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ।
ਔਰ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ।
ਟੀਮ ਤਾਜਲਪੁਰ, ਇੱਕ ਵਾਰੀ ਤਾੜੀਆਂ ਮਾਰ ਦਿਓ ਜੀ। ਤੁਹਾਡੇ ਇਲਾਕੇ ਦੀ ਟੀਮ ਹੈ ਰਣਜੀਤ ਤਾਜਲਪੁਰ, ਹਰਮੇਸ਼ ਸਿੰਘ ਜੀ ਰੋਡਾ ਆਸਟ੍ਰੇਲੀਆ ਬਲਬੇੜੇ ਵਾਲੇ ਤੇ 71,000 ਰੁਪਇਆ। ਪੋਜੇਵਾਲ ਪਿੰਡ ਹੈ ਜੋ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਪੈਂਦਾ, ਬਲਾਚੌਰ ਦੇ ਕੋਲੇ। ਅਵਤਾਰ ਸਿੰਘ ਜੀ ਪੋਜੇਵਾਲ।
ਗੁਰਨਾਮ ਸਰਪੰਚ ਵੱਲੋਂ ਮਾਨ ਸਨਮਾਨ ਜੀ। ਉਸ ਤੋਂ ਬਾਅਦ ਗੁਰਮੀਤ ਸਰਪੰਚ ਸ਼ੇਖਪੁਰਾ ਸਾਹਿਬ।
ਸਰਦਾਰ ਗੁਰਮੀਤ ਸਿੰਘ ਜੀ ਵਿਰਕ ਸਾਹਿਬ।
ਕੀਤਾ ਜਾ ਰਿਹਾ ਜੀ।
ਇੱਧਰ ਦੇਖੋ ਜੀ।
ਨਾਲ ਦੀ ਨਾਲ ਹਰਵੀਰ ਸਿੰਘ।
ਹਾਂਜੀ, ਹਰਵੀਰ ਥਿੰਦ, ਨਾਲ ਦੀ ਨਾਲ ਕਰਮਜੀਤ ਲੰਬੜਦਾਰ, ਉਹ ਵੀ ਅੱਗੇ ਆ ਜਾਣ। ਨਾਲ ਦੀ ਨਾਲ ਬੱਗਾ ਦਵਿੰਦਰ ਦਾ ਫਾਦਰ 31,000 ਰੁਪਏ ਦੀ ਸੇਵਾ। ਨਾਲ ਦੀ ਨਾਲ ਸੁਖਵਿੰਦਰ ਮਸ਼ਿੰਗਣ, ਇਹਦਾ ਬਹੁਤ ਵੱਡਾ ਸਹਿਯੋਗ ਹੈ ਜੀ, ਕੱਪ ਦਾ ਹੈਗਾ। ਗੁਰਚਰਨ ਸਿੰਘ ਡੇਹਲੋਂ ਮਾਜਰਾ।
ਪਹਿਲਾਂ ਤੇ ਸਾਰੇ ਪਿੰਡ ਮਸੀਂਗਣ ਦੀ ਸਮੁੱਚੀ ਜਿਹੜੀ ਟੀਮ ਆ, ਜਿਨ੍ਹਾਂ ਨੇ ਅੱਜ ਕਬੱਡੀ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦੀ ਆਂ। ਇੱਥੇ ਆਈਆਂ ਸਾਰੀਆਂ ਟੀਮਾਂ ਦੇ ਧੰਨਵਾਦੀ ਆਂ। ਜਿੰਨੇ ਭੈਣ ਭਰਾ ਇੱਥੇ ਵੇਖਣ ਆਏ, ਉਹਨਾਂ ਸਾਰਿਆਂ ਦਾ ਧੰਨਵਾਦੀ। ਵੱਖ-ਵੱਖ ਪਿੰਡਾਂ ਤੋਂ ਜਿਹੜੇ ਭੈਣਾਂ ਭਰਾਵਾਂ ਨੇ ਸਹਿਯੋਗ ਪਾ ਕੇ ਇਸ ਕਬੱਡੀ ਟੂਰਨਾਮੈਂਟ ਨੂੰ ਸਫਲ ਬਣਾਇਆ, ਉਹਨਾਂ ਸਾਰਿਆਂ ਦੇ ਧੰਨਵਾਦੀ ਹਾਂ। ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਆਪਣੇ ਹਲਕੇ ਸਨੌਰ 'ਚ ਆਪਾਂ ਕਿਸੇ ਵੀ ਸਪੋਰਟਸ ਦਾ, ਭਾਵੇਂ ਕੋਈ ਕਬੱਡੀ ਹੋ ਗਈ, ਭਾਵੇਂ ਕ੍ਰਿਕਟ ਹੋ ਗਿਆ ਜਾਂ ਹੋਰ ਕਿਸੇ ਵੀ ਖੇਡ ਦਾ ਟੂਰਨਾਮੈਂਟ ਆਪਾਂ ਕਰਾਉਂਦੇ ਆ, ਕਿਉਂਕਿ ਉਹਦੇ ਨਾਲ ਯੂਥ ਨੂੰ ਖੇਡਾਂ ਵੱਲ ਉਹਨਾਂ ਦਾ ਰੁਝਾਨ ਹੁੰਦਾ ਯੂਥ ਦਾ, ਤੇ ਜਿਹੜੇ ਯੂਥ ਨਸ਼ਿਆਂ ਵੱਲ ਆ, ਉਹ ਸੋਚਦਾ ਕਿ ਹਾਂਜੀ, ਅਸੀਂ ਵੀ ਖੇਡਾਂ ਵਾਲੇ ਬੰਨੇ ਆਈਏ, ਨਸ਼ਿਆਂ ਤੋਂ ਦੂਰ ਹੋਈਏ। ਐਮਐਲਏ ਸਾਹਿਬ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਜੀ ਦੀ ਵੀ ਵੱਡੀ ਕੋਸ਼ਿਸ਼ ਆ ਕਿ ਆਪਾਂ ਹਲਕੇ ਸਨੌਰ ਦੇ ਵਿੱਚ ਆਉਣ ਵਾਲੇ 3 ਸਾਲਾਂ ਦੇ ਵਿੱਚ ਵਿੱਚ 35-40 ਵੱਡੇ ਸਟੇਡੀਅਮ ਬਣਾਉਣੇ ਨੇ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਖੇਡਾਂ ਪ੍ਰਮੋਟ ਕਰ ਸਕੀਏ, ਆਪਣੇ ਨੌਜਵਾਨਾਂ ਨੂੰ ਪ੍ਰੇਰਿਤ ਕਰ ਸਕੀਏ ਤਾਂ ਕਿ ਉਹ ਵਧੀਆ ਖੇਡਣ, ਆਪਣੇ ਪੰਜਾਬ ਦਾ, ਹਲਕੇ ਸਨੌਰ ਦਾ ਤੇ ਆਪਦੇ ਮਾਤਾ ਪਿਤਾ ਦਾ, ਪਿੰਡ ਦਾ ਨਾਮ ਰੌਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।